ਕੈਬਨਿਟ ਮੰਤਰੀ Laljit Singh bhuller ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਪੁਲਿਸ ਦੇ ਨਾਲ ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਦੇ ਸੰਬੰਧੀ ਇੱਕ ਮੀਟਿੰਗ ਕੀਤੀ ਗਈ ਹੈ। ਸੋ ਮਾਨ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਜੰਗ ਜਾਰੀ, ਕੈਬਨਿਟ ਮੰਤਰੀ ਜ਼ਿਲ੍ਹਿਆਂ ਦੇ ਵਿੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕਰ ਰਹੇ ਨੇ ਤੇ ਉੱਥੇ ਹੀ ਮੰਤਰੀ Laljit Singh bhuller ਦੇ ਵੱਲੋਂ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਪੁਲਿਸ ਦੇ ਨਾਲ ਮੀਟਿੰਗ ਕੀਤੀ ਹੈ। ਨਸ਼ੇ ਦੀ ਲਾਹਨਤ ਨੂੰ ਖਤਮ ਕਰਨ ਦੇ ਸੰਬੰਧੀ ਇਹ ਮੀਟਿੰਗ ਕੀਤੀ ਗਈ ਹੈ।
ਸਾਰੇ ਪੁਲਿਸ ਡਿਪਾਰਟਮੈਂਟ ਦੇ ਅਧਿਕਾਰੀ, ਉਹਨਾਂ ਨਾਲ ਮੀਟਿੰਗ ਕੀਤੀ ਤੇ ਜੇ ਕੋਈ ਮੁਸ਼ਕਲ ਆ ਜਾਂ ਕੋਈ ਪਰੇਸ਼ਾਨੀ ਆ, ਉਹਦੇ ਬਾਰੇ ਵਿਚਾਰ ਚਰਚਾ ਕੀਤਾ। ਤੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਪੰਜਾਬ ਦੇ ਲੋਕਾਂ ਦੀ ਮੰਗ ਆ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ, ਉਹਦੇ ਤਹਿਤ ਅੱਜ ਸਾਰੇ ਅਫਸਰ ਸਾਹਿਬਾਨਾਂ ਨੂੰ ਡਾਇਰੈਕਸ਼ਨ ਕੀਤੀ ਆ। ਮੈਂ ਜਿਹੜੇ ਲੋਕ ਇਹਨਾਂ ਬੰਦਿਆਂ ਦੀਆਂ, ਸਮਗਲਰਾਂ ਦੀਆਂ ਜ਼ਮਾਨਤਾਂ ਦਿੰਦੇ ਆ, ਆਪਦੀਆਂ ਜ਼ਮੀਨਾਂ ਦੇ ਨੰਬਰ ਲਵਾ ਕੇ ਜਾਂ ਆਪਦੇ ਘਰਾਂ ਦੇ ਨੰਬਰ ਲਵਾ ਕੇ ਜ਼ਮਾਨਤਾਂ ਦਿੰਦੇ ਆ, ਉਹਨਾਂ ਲੋਕਾਂ ਨੂੰ ਨਾਲ ਜਿਹੜੇ ਨੰਬਰਦਾਰ, ਕੌਂਸਲਰ ਜਾਂ ਕੋਈ ਮੋਹਤਬਰ ਸਰਪੰਚ, ਮੈਂਬਰ ਪੰਚਾਇਤ ਗਵਾਹੀਆਂ ਪਾਉਂਦੇ ਆ, ਮੈਂ ਉਹਨਾਂ ਨੂੰ ਵੀ ਇਹ ਨਸੀਹਤ ਕਰਦਾ, ਤਾਈਦ ਕਰਦਾ ਕਿ ਆਪਦੇ ਪਿੰਡਾਂ ਦੇ ਵਿੱਚ ਸਰਪੰਚ ਮਤੇ ਪਾਉਣ ਕਿ ਜਿਹੜੇ ਬੰਦੇ ਸਮਗਲਰ, ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ, ਇਹ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ, ਜਿਹੜੇ ਨੰਬਰਦਾਰ ਗਵਾਹੀ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਗਵਾਹੀ ਪਾਉਂਦਾ ਜਾਂ ਜ਼ਮਾਨਤੀਆ ਬਣਦਾ, ਉਹਨਾਂ ਲੋਕਾਂ ਦਾ ਸਮਾਜਿਕ, ਧਾਰਮਿਕ, ਵਿਆਹ ਸ਼ਾਦੀ ਤੇ, ਜਨਮ ਮਰਨ ਤੇ ਸਾਰੇ ਕੁਝ ਦਾ ਬਾਈਕਾਟ। ਵੇਖੋ, ਅੱਤਵਾਦ ਉਦੋਂ ਖਤਮ ਹੋਇਆ ਸੀ ਜਦੋਂ ਥੱਲਿਓਂ ਗਰਾਊਂਡ ਤੋਂ ਲੋਕਾਂ ਨੇ ਸਾਥ ਦੇਣਾ ਸ਼ੁਰੂ ਕੀਤਾ ਸੀ। ਜਦੋਂ ਇਹ ਲੋਕ ਹੁਣ ਤਿਆਰ ਹੋ ਗਏ ਆ ਵੀ ਇਹ ਜ਼ਹਿਰ ਬੰਦ ਹੋਣਾ ਚਾਹੀਦਾ, ਲੋਕ ਇੱਕ ਮੁੱਠ ਹੋ ਗਏ ਆ। ਬਾਕੀ ਕਈ ਲੋਕ ਇਹ ਸੋਚ ਲੈਂਦੇ ਆ ਵੀ ਸ਼ਾਇਦ ਇਹਨਾਂ ਦੀਆਂ ਵੋਟਾਂ, ਇਹਨਾਂ ਵੋਟਾਂ ਨਾਲ ਹੀ ਜਿੱਤ ਜਾਂਗੇ। ਵੇਖੋ, ਪਿੰਡ ਦੇ ਵਿੱਚ ਆਬਾਦੀ ਹੁੰਦੀ ਆ 2000, 5000, 7000, 10,000 ਦੀ ਆਬਾਦੀ ਵੀ ਹੁੰਦੀ ਆ, ਤੇ ਵਿੱਚ ਜਿਹੜੇ ਸਮਗਲਿੰਗ ਕਰਨ ਵਾਲੇ, ਜ਼ਹਿਰ ਦਾ ਕਾਰੋਬਾਰ ਕਰਨ ਵਾਲੇ ਆ, ਉਹ ਹੁੰਦੇ ਆ ਦੋ ਘਰ ਜਾਂ ਪੰਜ ਘਰ ਜਾਂ ਸੱਤ ਘਰ ਵੱਧ ਤੋਂ ਵੱਧ। ਉਹਨਾਂ ਦੀਆਂ ਵੋਟਾਂ ਨਾਲ ਨਾ ਤੇ ਅੱਜ ਤੱਕ ਕੋਈ ਜਿੱਤ ਸਕਿਆ ਤੇ ਨਾ ਕੋਈ ਜਿੱਤ ਸਕਦਾ। ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅਨਸਰ ਨੇ, ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ, ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ, ਮਾਵਾਂ ਦੇ ਪੁੱਤਾਂ ਨੂੰ ਮਾਰ ਕੇ, ਲਾਸ਼ਾਂ ਤੋਂ ਨੋਟ ਚੁੱਕ ਕੇ ਆਪਦੇ ਘਰ ਬਣਾਉਂਦੇ ਆ, ਉਹ ਘਰ ਜਿਹੜੇ ਆ ਉਹ ਵੀ ਜ਼ਿਆਦਾ ਸਮਾਂ ਨਹੀਂ ਰਹਿਣੇ। ਆਪਾਂ ਵੇਖਦੇ ਆ ਜਦੋਂ ਕੋਈ ਡਾਕੂ ਜਾਂ ਕੋਈ ਲੁਟੇਰਾ ਕਿਸੇ ਨੂੰ ਲੁੱਟਦਾ, ਡਾਕੂ ਲੁਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ, ਜਿਹਨੂੰ ਲੁੱਟਦਾ ਉਹਦੇ ਘਰ ਫਿਰ ਵੀ ਦੀਵਾ ਜਗਦਾ ਰਹਿ ਜਾਂਦਾ। ਜਿਹੜੇ ਲੋਕ ਇਹ ਕੰਮ ਕਰਦੇ ਆ, ਸਮਗਲਰ ਆ, ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ FIR ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ। ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ, ਜਿਹੜੇ ਸਮਾਜ ਵਿਰੋਧੀ ਲੋਕ ਨੇ, ਨੰਬਰਦਾਰ, ਸਾਡੇ ਜਿਹੜੇ ਸਰਪੰਚ, ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤੀਏ ਬਣਦੇ, ਮੈਂ ਉਹਨਾਂ ਨੂੰ ਫਿਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ, ਉਹਨਾਂ ਦੀ ਕਿਸੇ ਨਾਲ ਸਾਂਝ ਨਹੀਂ, ਉਹਨਾਂ ਦੀਆਂ ਜ਼ਮਾਨਤਾਂ ਨਾ ਦਿਓ। ਉਹ ਜਿਹੜਾ ਪੰਜਾਬ ਸਰਕਾਰ ਦਾ ਕੰਮ ਹੈ, ਉਹ ਪੰਜਾਬ ਸਰਕਾਰ ਕਰੂਗੀ। ਅਸੀਂ ਵੀ ਜਿਹੜਾ ਕੋਈ ਦੱਸੂਗਾ, ਕਿਸੇ ਦੀ ਜਾਣਕਾਰੀ ਦਊ, ਉਹਦਾ ਨਾਂ ਗੁਪਤ ਰੱਖਾਂਗੇ। ਜੋ ਵਾਜਬ ਇਨਾਮ ਹੋਊਗਾ, ਅਸੀਂ ਆਪਦੇ ਤਰਫੋਂ, ਅਸੀਂ ਜਿੱਥੇ ਜਿੱਥੇ ਸਾਡੀ ਡਿਊਟੀ ਲੱਗੀ ਆ, ਅਸੀਂ ਆਪਦੀ ਤਰਫੋਂ ਉਹਨਾਂ ਸਾਥੀਆਂ ਨੂੰ ਇਨਾਮ ਦੇਵਾਂਗੇ। ਤੇ ਜਿਹੜਾ ਵੀ ਬੰਦਾ ਜਾਣਕਾਰੀ ਦਿੰਦਾ, ਉਹਨੂੰ ਸਰਕਾਰ 'ਚ 26 ਜਨਵਰੀ।